ਏਸ਼ੀਆ ਦੀ ਦੂਜੀ ਵੱਡੀ ਦਾਣਾ ਮੰਡੀ ਜਗਰਾਓਂ ਵਿੱਚ ਝੋਨੇ ਦੀ ਲਿਫਟਿੰਗ ਲੇਬਰ ਦੀ ਕਮੀ ਕਰਕੇ ਨਾ ਹੋਣ ਤੇ ਆੜ੍ਹਤੀਆਂ ਤੇ ਗੱਲਾ ਮਜ਼ਦੂਰ ਯੂਨੀਅਨ ਸਮੇਤ ਟਰੱਕਾਂ ਵਾਲਿਆਂ ਦੇ ਸਾਹ ਸੁੱਕੇ ਪਏ ਨੇ, ਕਿਉਂਕਿ ਜਗਰਾਓਂ ਦੀ ਮੇਨ ਮੰਡੀ ਤੇ ਅਠਾਰਾਂ ਸਬ ਮੰਡੀਆਂ ਵਿੱਚ ਵੀਹ ਲੱਖ ਦੇ ਕਰੀਬ ਝੋਨੇ ਦੀਆਂ ਬੋਰੀਆਂ ਖੁੱਲੇ ਆਸਮਾਨ ਥੱਲੇ ਪਈਆਂ ਨੇ ਅਤੇ ਬਾਰਿਸ਼ ਕਿਸੇ ਵੇਲੇ ਵੀ ਹੋ ਸਕਦੀ ਹੈ, ਜਿਸ ਕਰਕੇ ਝੋਨਾ ਹੱਦ ਨਾਲੋਂ ਜ਼ਿਆਦਾ ਖਰਾਬ ਹੋ ਸਕਦਾ ਹੈ। ਇਸ ਮੌਕੇ ਝੋਨਾ ਖਰਾਬ ਹੋਇਆ ਤਾਂ ਸਰਕਾਰ ਦੀਆਂ ਦਿੱਕਤਾਂ ਬਹੁਤ ਵੱਧ ਜਾਣਗੀਆਂ। ਆਓ ਦੇਖਦੇ ਹਾਂ ਜਗਰਾਓਂ ਤੋਂ ਹੇਮਰਾਜ ਬੱਬਰ ਦੇ ਨਾਲ ਰਜਨੀਸ਼ ਬਾਂਸਲ ਦੀ ਇੱਕ ਖਾਸ ਰਿਪੋਰਟ।
ਪ੍ਰੋਬਲਮ ਆ ਰਹੀ ਹੈ ਤੁਹਾਨੂੰ ਫਿਰ ਟਰੱਕ?
ਪ੍ਰੋਬਲਮ ਆ ਰਹੀ ਹੈ ਜੀ, ਗੱਡੀਆਂ ਲੈ ਨਹੀਂ ਰਹੀਆਂ ਗੀਆਂ, ਠੇਕੇਦਾਰਾਂ ਕੋਲ ਲੇਬਰ ਹੀ ਹੈ ਨਹੀਂ ਜੀ।
ਹਾਂ।
ਬਹੁਤ ਜ਼ਿਆਦਾ ਪ੍ਰੋਬਲਮ ਆਈ ਆ। ਆਹ ਸਵੇਰ ਦਾ ਦੂਜਾ ਗੇੜਾ ਭਰੀ ਜਾਂਦਾ ਵਾ, ਸਵੇਰ ਦੇ ਛੇ ਵਜੇ ਦੇ ਮੰਡੀ 'ਚ ਕਰਦੇ ਆ ਚਾਰਾਂ ਚਾਰਾਂ ਪੰਜਾਂ ਪੰਜਾਂ ਘੰਟੇ ਬਾਅਦ ਇੱਕ ਇੱਕ ਟਰੱਕ ਲੈਂਦਾ ਵਾ।
ਹਾਂ ਹਾਂ, ਠੀਕ ਹੈ। ਠੀਕ ਹੈ।
ਠੇਕੇਦਾਰਾਂ ਵੱਲੋਂ ਇੰਨੀ ਜ਼ਿਆਦਾ ਪ੍ਰੋਬਲਮ ਆ, ਲੇਬਰ ਹੈ ਹੀ ਨਹੀਂ ਜੀ।
ਕੀ ਮੰਗ ਕਰਦੇ ਹੋ?
ਹਾਂਜੀ, ਲੇਬਰ ਹੀ ਹੈ ਨਹੀਂ ਗੀ, ਗੱਡੀਆਂ ਖਾਲੀ ਨਹੀਂ ਹੋ ਰਹੀਆਂ, ਟਰੱਕਾਂ ਦੇ ਟਰੱਕ ਭਰੇ ਖ- ਮੰਡੀਆਂ ਦੇ ਵਿੱਚ ਖੜੇ ਆ।
ਠੀਕ ਹੈ। ਪਰ ਠੇਕੇਦਾਰ ਤਾਂ ਕਹਿੰਦਾ ਮੇਰੇ ਕੋਲ ਬੜੀ ਲੇਬਰ ਹੈ ਜੀ।
ਨਾ ਜੀ ਨਾ, ਬਿਲਕੁਲ ਗਲਤ ਆ ਜੀ, ਹੈ ਹੀ ਨਹੀਂ।
ਠੀਕ। ਮੰਡੀ ਦੇ ਵਿੱਚ ਇਸ ਟਾਈਮ ਝੋਨੇ ਦੀ ਲਿਫਟਿੰਗ ਦੀ ਬੜੀ ਪ੍ਰੋਬਲਮ ਆ ਰਹੀ ਆ ਔਰ ਹਰ ਇੱਕ ਦਾ ਇਹੀ ਕਹਿਣਾ ਹੈ ਕਿ ਮੰਡੀ 'ਚ ਲੇਬਰ ਦੀ ਕਮੀ ਹੈ ਜੀ, ਜਿਹਦੇ ਕਰਕੇ ਲਿਫਟਿੰਗ ਦੀ ਪ੍ਰੋਬਲਮ ਨਹੀਂ ਹੋ ਰਹੀ।
ਦੇਖੋ ਜੀ, ਲੇਬਰ ਦਾ ਸਾਡੇ ਕੋਲੇ ਸਾਢੇ ਪੰਜ ਛੇ ਸੌ ਬੰਦਾ ਹੈਗਾ ਵਾ, ਜਿਹੜਾ ਅੱਗੇ ਵੀ ਸਾਢੇ ਪੰਜ ਛੇ ਸੌ ਬੰਦਾ ਹੁੰਦਾ ਵਾ।
ਹੂੰ। ਹਾਂ।
ਇੱਕ ਤਾਂ ਦਸ ਦਿਨ ਹੜਤਾਲ ਰਹਿ ਗਈ, ਉਹਦੇ ਕਰਕੇ ਕੰਮ ਜਾਮ ਹੋ ਗਿਆ, ਇਕੱਠਾ ਜਾਮ ਹੋ ਗਿਆ, ਉਹ ਲੱਗ ਗਿਆ।
ਹੂੰ। ਹਾਂ।
ਇੱਕ ਜਿਹੜਾ ਬਾਹਰੋਂ ਮਾਲ ਆਉਂਦਾ ਸੀ, ਆਊਟਰ ਡਿਸਟ੍ਰਿਕਟ ਵਾਲਾ ਮਾਲ ਆਉਂਦਾ ਸੀਗਾ, ਉਹ ਮਾਲ ਅੱਗੇ ਨਾ ਜਦੋਂ ਇੱਧਰ ਮੰਡੀ ਸੀਜ਼ਨ ਚਾਲੂ ਹੁੰਦਾ ਉਹ ਤੋਂ ਪਹਿਲਾਂ ਆ ਜਾਂਦਾ ਸੀਗਾ।
ਹੂੰ। ਹਾਂ।
ਹੁਣ ਕੀ ਦਿੱਕਤ ਆ ਵੀ ਉਹ ਵੀ ਹੁਣ ਨਾਲ ਹੀ ਆਉਣ ਲੱਗ ਗਿਆ ਅਤੇ ਇਕੱਠਾ ਜ਼ੋਰ ਪੈ ਗਿਆ ਕੰਮ ਦਾ ਅਤੇ ਕੋਈ ਦਿੱਕਤ ਨਹੀਂ ਲੇਬਰ ਦੀ ਹੈਗੀ, ਲੇਬਰ ਵਧਾ ਰਹੇ ਹਾਂ, ਲੇਬਰ ਆ ਜਾਣੀ ਆ ਹੋਰ।
ਹੂੰ। ਠੀਕ ਹੈ। ਤੇ ਜਿਹੜਾ ਬਾਹਰਲੇ ਜ਼ਿਲ੍ਹਿਆਂ ਤੋਂ ਆਉਂਦਾ ਮਾਲ, ਉਹ ਵੀ ਤੁਹਾਡੀ ਲੇਬਰ ਹੀ ਲੋਡਿੰਗ ਅਨਲੋਡਿੰਗ ਕਰਦੀ ਹੈ?
ਉਹ ਉਹ ਵੀ ਉਹ ਵੀ ਅਸੀਂ ਅਨਲੋਡ ਕਰ ਉਹ ਅਸੀਂ ਅਸੀਂ ਕਰਦੇ ਹਾਂ, ਉਹ ਵੀ ਅਨਲੋਡ ਅਸੀਂ ਕਰਦੇ ਹਾਂ।
ਅੱਛਾ, ਉਹ ਵੀ ਤੁਸੀਂ ਕਰਦੇ ਹੋ। ਤੇ ਹੁਣ ਮਤਲਬ ਮੰਡੀ ਦੇ ਵਿੱਚ ਜਿਵੇਂ ਲੇਬਰ ਦੀ ਕੋਈ ਕਮੀ ਤਾਂ ਨਹੀਂ ਹੈਗੀ?
ਲੇਬਰ ਦੀ ਕੋਈ ਇੰਨੀ ਕੰਮ ਖਾਸ ਕਮੀ ਨਹੀਂ ਹੈਗੀ, ਛੇ ਸਾਢੇ ਛੇ ਸੌ ਬੰਦਾ ਸਾਡੇ ਕੋਲ ਹੈਗਾ ਲੇਬਰ ਦਾ, ਮੌਜੂਦਾ ਕੰਮ ਕਰ ਰਿਹਾ ਇਕੱਲੇ ਇਕੱਲੇ ਸੈੱਲ 'ਚ।
ਅੱਛਾ, ਠੀਕ ਹੈ।
ਹਾਂ,
ਤੇ ਇੱਕ ਹੋਰ ਵੀ ਮੰਡੀ 'ਚ ਇਹ ਵੀ ਰੌਲਾ ਪਾ ਰਹੇ ਆ ਸਾਰੇ ਕਿ ਮਤਲਬ ਵੀ ਲੇਬਰ ਦਾ ਠੇਕਾ ਤੁਸੀਂ ਗਾਂਹ ਕਿਸੇ ਹੋਰ ਨੂੰ ਦਿੱਤਾ ਹੋਇਆ, ਸਬਲੇਟ ਕੀਤਾ ਹੋਇਆ।
ਨਹੀਂ ਨਹੀਂ, ਸਬ ਨਹੀਂ ਕੀਤਾ, ਸਾਡਾ ਆਪ ਹੀ ਕੰਮ ਕਰਦੇ ਆ ਇਹ।
ਅੱਛਾ, ਆਪ ਹੀ ਕੰਮ ਕਰਦੇ ਹੋ।
ਹਾਂ, ਇੱਥੇ ਜਗਰਾਉਂ ਯੂਨੀਅਨਾਂ ਦੋ ਆ, ਇੱਕ ਲੇਬਰ ਯੂਨੀਅਨ ਅਵਤਾਰ ਸਿੰਘ ਬਿੱਲੇ ਦੀ ਆ, ਇੱਕ ਹੈਗੀ ਆ ਰਮੇਸ਼ ਕੁਮਾਰ ਸੋਤਾ ਮਿੱਛੀ ਦੀ ਆ।
ਠੀਕ ਹੈ।
ਉਹ ਦੋਨੇ ਯੂਨੀਅਨਾਂ ਕੰਮ ਕਰਦੇ ਆ, ਯੂਨੀਅਨਾਂ ਨਾਲ ਸਾਡਾ ਕੰਟੈਕਟ ਯੂਨੀਅਨ ਨਾਲ ਹੀ ਹੁੰਦਾ।
ਠੀਕ ਹੈ। ਠੀਕ ਹੈ।
ਹਾਂਜੀ।
ਚਲੋ, ਇੱਥੇ ਕੰਮ ਕਰਦੇ ਹੋ ਮੰਡੀ ਦੇ ਵਿੱਚ, ਕੀ ਪ੍ਰੋਬਲਮ ਆ ਰਹੀ ਹੈ? ਲਿਫਟਿੰਗ ਕਿਉਂ ਨਹੀਂ ਹੋ ਰਹੀ ਸਹੀ ਢੰਗ ਨਾਲ?
ਸਾਡੇ ਜੀ ਲਿਫਟਿੰਗ ਸਾਡੇ ਵੱਲੋਂ ਕੋਈ ਪ੍ਰੋਬਲਮ ਨਹੀਂ, ਸਾਡੇ ਕੋਲ ਲੇਬਰਾਂ ਬਹੁਤ ਹੈਗੀਆਂ, ਪਰ ਜਿਹੜੇ ਸਰਕਾਰ ਨੇ ਠੇਕੇਦਾਰ ਬਣਾਏ ਹੋਏ ਆ, ਉਹ ਠੇਕੇਦਾਰਾਂ ਕੋਲ ਲੇਬਰਾਂ ਹੈ ਨਹੀਂ।
ਹੂੰ। ਹਾਂ ਜੀ।
ਇਹਦੇ ਕਰਕੇ ਟਰੱਕਾਂ ਵਾਲੇ ਟਰੱਕ ਨਹੀਂ ਦਿੰਦੇ।
ਹੂੰ।
ਜੇ ਗੱਡੀਆਂ ਲੈਣਗੇ ਤਾਂ ਟਰੱਕ ਮਿਲਣਗੇ ਜੀ।
ਠੀਕ ਹੈ।
ਇਸ ਕਰਕੇ ਬਹੁਤ ਜ਼ਿਆਦਾ ਲਿਫਟਿੰਗ, ਬਹੁਤ ਜ਼ਿਆਦਾ ਪ੍ਰੋਬਲਮ ਆ।
ਪਰ ਉਹ ਠੇਕੇਦਾਰ ਤਾਂ ਕਹਿੰਦਾ ਮੇਰੇ ਕੋਲ ਲੇਬਰ ਬਹੁਤ ਜ਼ਿਆਦਾ ਹੈਗੀ ਹੈ ਜੀ, ਮੈਂ ਭੇਜਦਾ ਲੇਬਰ।
ਨਹੀਂ ਜੀ, ਜੇ ਲੇਬਰ ਹੋਵੇ ਤਾਂ ਗੱਡੀਆਂ ਨਾ ਮੰਗੇ, ਗੱਡੀਆਂ ਮੰਗੇ, ਗੱਡੀਆਂ ਭਰਾਵੇ, ਮੰਡੀ ਖਾਲੀ ਕਰੇ।
ਹਾਂ। ਹਾਂ।
ਮੰਡੀਆਂ ਦਾ ਦੇਖੋ ਕਿੰਨੇ ਬੋਰੀਆਂ ਤੇ ਬੋਰੀਆਂ ਚੜੀਆਂ ਪਈਆਂ, ਬਹੁਤ ਬੁਰਾ ਹਾਲ ਹੈ ਜੀ ਮੰਡੀ ਦਾ, ਲੋਡਿੰਗ ਵਾਲੇ ਬਹੁਤ ਬੁਰਾ।
ਅੱਛਾ,
ਬਾਕੀ ਸਾਡੇ ਕੰਮ ਬਹੁਤ ਵਧੀਆ ਚੱਲਦਾ, ਸਿਰਫ ਲੋਡਿੰਗ ਦਾ ਕੰਮ ਔਖਾ।
ਠੀਕ ਹੈ। ਜੇ ਲਿਫਟਿੰਗ ਟਾਈਮ ਤੇ ਨਾ ਹੋਈ, ਮੀਂਹ ਆ ਗਿਆ ਜਾਂ ਬਾਰਿਸ਼ ਆ ਗਈ ਫਿਰ?
ਆਹ ਸਰਕਾਰ ਦੀਆਂ ਬੋਰੀਆਂ ਖਰਾਬ ਆ ਜੀ,
ਫਿਰ ਝੋਨਾ ਖਰਾਬ ਹੋਊਗਾ?
ਸਾਰਾ ਝੋਨਾ ਖਰਾਬ ਹੈ ਜੀ, ਸਾਡੇ ਇੱਥੇ ਲੇਬਰ ਪੈ ਜਾਣੀ ਆ, ਧਾਕਾ ਲਵਾਵਾਂਗੇ, ਸ਼ਾਰਟੇਜ ਪਊਗੀ। ਇਸ ਕਰਕੇ ਸਰਕਾਰ ਨੂੰ ਬੇਨਤੀ ਕਰਦੇ ਆ, ਲੇਬਰ ਠੇਕੇਦਾਰਾਂ ਨੂੰ ਜ਼ੋਰ ਪਾਉਣ, ਮਾਲ ਛੇਤੀ ਤੋਂ ਛੇਤੀ ਚੁਕਾਉਣ।
ਠੀਕ ਹੈ। ਹਾਂਜੀ, ਜਗਰਾਉਂ ਦਾਣਾ ਮੰਡੀ ਦੇ ਵਿੱਚ ਝੋਨੇ ਦਾ ਸੀਜ਼ਨ ਚੱਲ ਰਿਹਾ, ਲਿਫਟਿੰਗ ਦੀ ਸਮੱਸਿਆ ਨੂੰ ਲੈ ਕੇ ਕਿੰਨੀ ਕੁ ਪਰੇਸ਼ਾਨੀ ਆ ਰਹੀ ਹੈ ਤੇ ਕਿੱਥੇ ਕਮੀ ਲੱਗ ਰਹੀ ਹੈ, ਲੇਬਰ ਦੀ ਜਾਂ ਕੀ?
ਲਿਫਟਿੰਗ ਦੀ ਜਿਹੜੀ ਮੰਨ ਕੇ ਚੱਲੀਏ ਬੱਬਰ ਜੀ, ਲਿਫਟਿੰਗ ਦੀ ਸਮੱਸਿਆ ਤਾਂ ਬਹੁਤ ਵੱਡੀ ਸਮੱਸਿਆ ਬਣੀ ਹੋਈ ਆ। ਅਸੀਂ ਅੱਜ ਅ, ਮਾਣਯੋਗ ਸਾਡੇ ਡੀਐਫਸੀ ਲੁਧਿਆਣਾ ਜੀ ਦੇ ਨਾਂ ਤੇ ਇੱਕ ਆੜ੍ਹਤੀ ਐਸੋਸੀਏਸ਼ਨ ਵੱਲੋਂ ਮੰਗ ਪੱਤਰ ਵੀ ਦੇ ਕੇ ਆਏ ਆ ਵੀ ਮੰਡੀ ਦੇ ਵਿੱਚ ਜਿਹੜੀ ਲਿਫਟਿੰਗ ਦੀ ਸਮੱਸਿਆ, ਜਿਹੜੀ ਲਿਫਟਿੰਗ ਦੀ ਸਪੀਡ ਬਿਲਕੁਲ ਹੀ ਜਿਹਨੂੰ ਕਹਿ ਦਈਏ ਵੀ ਕੀੜੀ ਦੀ ਚਾਲ ਚੱਲ ਰਹੀ ਆ, ਉਹਦਾ ਮੇਨ ਕਾਰਨ ਜੀ ਲੇਬਰ ਦੀ ਸਮੱਸਿਆ।
ਜੀ।
ਠੇਕੇਦਾਰ ਕੋਲੇ ਲੇਬਰ ਹੈ ਨਹੀਂ, ਗਾਂਹ ਗੱਡੀਆਂ ਸ਼ੈਲਰਾਂ ਦੇ ਵਿੱਚ ਭਰੀਆਂ ਖੜੀਆਂ, ਟਰੱਕ ਯੂਨੀਅਨ ਵਾਲੇ ਵੀ ਪਰੇਸ਼ਾਨ ਆ, ਆੜ੍ਹਤੀ ਵੀ ਪਰੇਸ਼ਾਨ ਆ। ਆੜ੍ਹਤੀ ਪਰੇਸ਼ਾਨ ਇਸ ਕਰਕੇ ਵੀ ਜਿਹੜੀ ਸਵੇਰ ਦੀ ਗੱਡੀ ਅੱਠ ਵਜੇ ਦੀ ਲੱਦੀ ਹੋਈ ਆ, ਉਹ ਸ਼ਾਮ ਨੂੰ ਚਾਰ ਵਜੇ ਮੁੜ ਕੇ ਆਉਂਦੀ ਆ। ਜਦੋਂ ਗੱਡੀ ਵਾਲੇ ਨੂੰ ਪੁੱਛੀਦਾ ਵੀ ਭਾਈ ਤੇਰੇ ਤਾਂ ਚਾਰ ਗੇੜੇ ਕੱਟੇ ਗਏ ਸੀ ਜਗਰਾਉਂ ਦੇ ਲੋਕਲ ਦੇ, ਤੇ ਪਹਿਲੇ ਗੇੜੇ ਨੂੰ ਤੂੰ ਹੁਣ ਵਾਪਸ ਆਇਆ ਚਾਰ ਵਜੇ, ਉਹ ਦੱਸਦਾ ਜੀ ਲੇਬਰ ਹੈ ਨਹੀਂ। ਬਾਕੀ ਸ਼ੈਲਰ ਮਾਲਕਾਂ ਨਾਲ ਵੀ ਸਾਡੀ ਗੱਲ ਹੁੰਦੀ ਰਹਿੰਦੀ ਹੈ। ਸਾਰੇ ਸਥਿਤੀ ਦਾ ਵੀ ਸਾਨੂੰ ਪਤਾ ਵੀ ਜੇ ਉਹ ਸ਼ੈਲਰਾਂ ਦੇ ਵਿੱਚ ਵੱਧ ਤੋਂ ਵੱਧ ਇੱਕ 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 ਸ਼ੈਲਰ ਦੇ ਚਾਰ ਚਾਰ ਪੰਜ ਪੰਜ ਬੰਦੇ ਲੇਬਰ ਵਾਲੇ ਆ ਜੀ, ਇਸ ਤੋਂ ਵੱਧ ਇਹਨਾਂ ਕੋਲ ਲੇਬਰ ਹੈ ਨਹੀਂ। ਮੈਂ ਇਹੀ ਬੇਨਤੀ ਕਰਦਾ ਮਾਣਯੋਗ ਡੀਐਫਸੀ ਲੁਧਿਆਣਾ ਜੀ, ਡੀਸੀ ਸਾਹਿਬ ਲੁਧਿਆਣਾ ਨੂੰ ਵੀ ਜੇਕਰ ਹੁਣ ਤੁਸੀਂ ਦੇਖੋ ਵੀ ਹੁਣ ਜਿਹੜੀ ਹਵਾ ਚੱਲ ਰਹੀ ਆ, ਜਿਹੜਾ ਮੌਸਮ ਆ, ਇਹ ਮੌਸਮ ਬੜਾ ਮਾੜਾ ਹੈ। ਆੜ੍ਹਤੀਆਂ ਦੀ ਦਿਲਾਂ ਦੀ ਜਿਹੜੀ ਧੜਕਣ ਥੋੜ੍ਹੀ ਵਧੀ ਹੋਈ ਆ। ਜੇ ਕੱਲ੍ਹ ਨੂੰ ਕੋਈ ਹੀਮ ਨਕੀਮ, ਕੋਈ ਮੀਂਹ ਕਰਕੇ ਜਾਂ ਕੋਈ ਬਾਰਿਸ਼ ਕਰਕੇ, ਕੋਈ ਤੂਫਾਨ ਕਰਕੇ ਕੋਈ ਮੋ ਭਰੇ ਹੋਏ ਮਾਲ ਨੂੰ ਕੋਈ ਨੁਕਸਾਨ ਹੁੰਦਾ ਤਾਂ ਉਸ ਦੀ ਜ਼ਿੰਮੇਵਾਰੀ ਜਿਹੜੀ ਹੈਗੀ ਆ ਠੇਕੇਦਾਰ ਦੀ ਬਣਦੀ।
ਜੀ।